ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। 10 ਅਤੇ 11 ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਮੌਸਮੀ ਗੜਬੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਬੇਸ਼ੱਕ ਮਈ ਦਾ ਮਹੀਨਾ ਚੱਲ ਰਿਹਾ, ਬਰਸਾਤ ਵਰਗੇ ਮਾਹੌਲ ਲਗਾਤਾਰ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਬਣੇ ਹੋਏ ਨੇ। ਹਲਕੇ ਦਰਮਿਆਨੀ ਬੱਦਲਵਾਈ, ਮੀਂਹ ਲਗਾਤਾਰ ਪੰਜਾਬ ਵਿੱਚ ਦੇਖੇ ਜਾ ਰਹੇ ਨੇ। ਲਗਾਤਾਰ ਬਰਸਾਤ ਵਰਗਾ ਮਾਹੌਲ ਬਣੇ ਰਹਿਣ ਦੇ ਕਾਰਨ ਕਿਤੇ ਨਾ ਕਿਤੇ ਬਹੁਤੇ ਕਿਸਾਨਾਂ ਦਾ ਨੁਕਸਾਨ ਵੀ ਦੇਖਣ ਨੂੰ ਮਿਲਿਆ। ਤੂੜੀ ਦੀ ਫਸਲ ਜਿਹੜੀ ਦੇਖਿਆ ਜਾਵੇ, ਤੂੜੀ ਦਾ ਜਿਹੜਾ ਸੀਜ਼ਨ ਸੀ ਉਹ ਕਿਤੇ ਨਾ ਕਿਤੇ ਇਸ ਸਾਲ ਬਹੁਤ ਹੱਦ ਤੱਕ ਖਰਾਬ ਹੋ ਚੁੱਕਿਆ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਮੀਂਹ ਵਗੈਰਾ ਤੁਹਾਡੇ ਇਲਾਕੇ ਵਿੱਚ ਕਿਸ ਤਰੀਕੇ ਨਾਲ ਹੋ ਰਿਹਾ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਤੁਸੀਂ ਸਾਨੂੰ ਫੇਸਬੁੱਕ ਰਾਹੀਂ ਦੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਕਰ ਦਿਓ, YouTube ਤੋਂ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਗੱਲ ਕਰਾਂਗੇ ਆਪਾਂ 10 ਅਤੇ 11 ਮਈ ਦੇ ਮੌਸਮ ਦੀ, ਤਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਉੱਪਰ ਲਗਾਤਾਰ ਬੱਦਲਵਾਈ ਬਣੀ ਹੋਈ ਹੈ, ਜੋ ਕਿ ਖਾਸ ਤੌਰ ਤੇ ਸੈਂਟਰਲ ਪੰਜਾਬ ਅਤੇ ਦੁਆਬੇ ਦੇ ਅਤੇ ਥੋੜ੍ਹੇ ਬਹੁਤੇ ਮਾਲਵੇ ਬੈਲਟ ਦੇ ਉੱਪਰ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਤਾਂ ਇਹਨਾਂ ਇਲਾਕਿਆਂ ਵਿੱਚ ਲਗਾਤਾਰ ਮੀਂਹ ਦੀ ਉਮੀਦ ਹੈ। ਤੇ ਜ਼ਿਲ੍ਹਿਆਂ ਵਾਈਜ਼ ਗੱਲ ਕਰਾਂਗੇ ਆਪਾਂ ਤਾਂ ਜ਼ਿਲ੍ਹਾ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਖਰੜ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਲੁਧਿਆਣਾ, ਮਲੇਰਕੋਟਲਾ, ਪਟਿਆਲੇ ਤੋਂ ਨਾਭਾ ਤੇ ਉੱਪਰ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਇਹ ਮੇਨ ਜ਼ਿਲ੍ਹੇ ਨੇ ਇਹਨਾਂ ਵਿੱਚ ਮੀਂਹ ਦੀ ਕਾਰਵਾਈ ਪੈਂਦੀ ਦਿਖਾਈ ਦੇ ਸਕਦੀ ਹੈ। ਥੋੜ੍ਹਾ ਬਹੁਤਾ ਜਲੰਧਰ ਦਾ ਹਿੱਸਾ ਅਤੇ ਕਪੂਰਥਲੇ ਦਾ ਹਿੱਸਾ ਵੀ ਆਉਂਦਾ ਦਿਖਾਈ ਦੇਵੇਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਬੱਦਲਵਾਈ ਇਹਨਾਂ ਇਲਾਕਿਆਂ ਵਿੱਚ ਬਣੀ ਰਹੇਗੀ ਅਤੇ ਝੜੀਨੁਮਾ ਮਾਹੌਲ ਦਾ ਹੀ ਮਾਹੌਲ ਇੱਕ ਤਰੀਕੇ ਨਾਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਹਾਲਾਤ ਜਿਹੜੇ ਨੇ ਲਗਾਤਾਰ ਅੱਜ 10 ਤਰੀਕ ਨੂੰ ਬਣੇ ਰਹਿਣਗੇ ਅਤੇ ਜਿਹੜੇ ਸਿਸਟਮ ਨੇ ਇਹ ਲਗਾਤਾਰ ਪੰਜਾਬ ਦੇ ਉੱਪਰ ਅੱਜ ਬਰਕਰਾਰ ਰਹਿਣਗੇ, ਜਿਸ ਦੇ ਕਾਰਨ ਅੱਜ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲੇਗੀ। ਐਵਰੇਜ ਤਾਪਮਾਨ ਜਿਹੜੇ ਇਲਾਕਿਆਂ ਵਿੱਚ ਮੀਂਹ ਹੋਵੇਗਾ, ਖਾਸ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਜ਼ਿਲ੍ਹਾ ਰੂਪਨਗਰ, ਪਟਿਆਲਾ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਨੰਗਲ, ਅਨੰਦਪੁਰ ਸਾਹਿਬ, ਇਹਨਾਂ ਦੇ ਵਿੱਚ ਤਾਪਮਾਨ ਕਾਫੀ ਹੱਦ ਤੱਕ ਘਟਦੇ ਹੋਏ ਦਿਖਾਈ ਦੇਣਗੇ। ਦਿਨ ਦੇ ਵੇਲੇ ਤਾਪਮਾਨ 30 ਡਿਗਰੀ ਤੋਂ ਥੱਲੇ ਰਹਿਣ ਦੀ ਉਮੀਦ ਦਿਖਾਈ ਦੇ ਰਹੀ ਹੈ। ਅਤੇ ਬਾਕੀ ਵੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਜਿਹੜੇ ਨੇ ਉਹ 30 35 ਦੇ ਵਿਚਕਾਰ ਹੀ ਰਹਿਣਗੇ। ਗਰਮੀ ਦਾ ਮਾਹੌਲ ਅੱਜ ਨਾ ਮਾਤਰ ਦੇ ਬਰਾਬਰ ਹੀ ਰਹਿਣ ਦੀ ਉਮੀਦ ਹੈ। ਕਾਲੇ ਹਨੇਰੀ, ਕਾਲੇ ਬੱਦਲ, ਘਟਾਵਾਂ, ਗੜੇਮਾਰੀ ਹੋਣ ਦੀ ਉਮੀਦ ਵੀ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਹੁਣ ਗੱਲ ਕਰਦੇ ਹਾਂ ਜੀ 11 ਮਈ ਦੇ ਮੌਸਮ ਦੀ, ਤਾਂ 11 ਮਈ ਦੇ ਮੌਸਮ ਦਾ ਅਲਰਟ ਕੀ ਜਾਰੀ ਹੋਇਆ ਉਹ ਵੀ ਦੇਖ ਲੈਂਦੇ ਆ ਜੀ। ਮੌਸਮ ਵਿਭਾਗ ਵੱਲੋਂ ਜੋ ਲਗਾਤਾਰ ਅਲਰਟ ਜਾਰੀ ਹੋਏ ਸਨ ਉਹ ਤੁਸੀਂ ਦੇਖ ਸਕਦੇ ਹੋ ਕਿ ਮਾਝੇ ਦੇ ਦੁਆਬੇ ਦੇ ਇਲਾਕੇ ਦੇ ਵਿਚਕਾਰ ਅਤੇ 11 ਤਰੀਕ ਨੂੰ ਫਿਰ ਮਾਝਾ ਦੁਆਬੇ ਦੇ ਇਲਾਕੇ ਦੇ ਵਿਚਕਾਰ ਲਗਾਤਾਰ ਮੀਂਹ ਦੀ ਉਮੀਦ ਹੈ, ਜਿਹਦੇ ਵਿੱਚ ਖਾਸ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਤਾਂ ਮੇਨ ਜਿਹੜੇ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਨਵਾਂਸ਼ਹਿਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ ਇਹ ਇਲਾਕੇ ਲਗਾਤਾਰ ਆ ਰਹੇ ਨੇ ਤੇ ਇਹਨਾਂ ਵਿੱਚ ਲਗਾਤਾਰ ਕਾਰਵਾਈਆਂ ਹੋਣ ਦੀ ਉਮੀਦ ਹੈ। ਤੇਜ਼ ਹਨੇਰੀ ਵੀ ਚੱਲ ਸਕਦੀ ਹੈ, ਮੀਂਹ ਦੀ ਉਮੀਦ ਵੀ ਹੈ ਤੇ ਬਾਕੀ ਥੋੜ੍ਹੀ ਬਹੁਤੀ ਕਿਣਮਣ ਕਣੀ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਅਤੇ ਫਤਿਹਗੜ੍ਹ ਸਾਹਿਬ, ਪਟਿਆਲੇ ਦੇ ਇਲਾਕੇ ਵਿੱਚ ਦੇਖਣ ਨੂੰ ਸਾਨੂੰ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ। ਫਿਲਹਾਲ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਬਰਨਾਲਾ, ਮਾਨਸਾ ਇਹਨਾਂ ਇਲਾਕਿਆਂ ਦੇ ਵਿਚਕਾਰ ਮੀਂਹ ਦੀ ਗਤੀਵਿਧੀਆਂ ਘੱਟ ਹੀ ਬਣੇ ਰਹਿਣ ਦੀ ਉਮੀਦ ਦਿਖਾਈ ਦੇ ਰਹੀ ਹੈ। ਬਾਕੀ ਤੁਸੀਂ ਵੀ ਕਮੈਂਟ ਕਰਿਓ, ਤੁਸੀਂ ਇਲਾਕੇ ਦੇ ਵਿੱਚ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਫਿਰ ਤੋਂ ਰਿਕੁਐਸਟ ਕਰਦੇ ਹਾਂ ਕਿ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਦਿਓ, YouTube 'ਤੇ ਦੇਖ ਰਹੇ ਹੋ ਚੈਨਲ ਸਬਸਕ੍ਰਾਈਬ ਕਰ ਦਿਓ, ਕਿਉਂਕਿ ਮੌਸਮ ਦੀ ਜਾਣਕਾਰੀ ਲਗਾਤਾਰ ਸਮੇਂ-ਸਮੇਂ ਸਿਰ ਬਦਲਦੀ ਰਹਿੰਦੀ ਹੈ। ਅਜਿਹੇ ਦੇ ਵਿੱਚ ਨਵੀਂ ਅਪਡੇਟ ਜਦੋਂ ਵੀ ਆਵੇਗੀ ਤੁਹਾਡੇ ਤੱਕ ਸਾਂਝੀ ਕਰ ਦੇਵਾਂਗੇ ਤੇ ਤੁਹਾਨੂੰ ਜਾਣਕਾਰੀ ਪ੍ਰਾਪਤ ਹੋ ਜਾਵੇਗੀ। ਬਣੇ ਰਹੋ ਚੈਨਲ ਤੇ, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਦੁਪਹਿਰ ਦੇ ਸਮੇਂ। ਧੰਨਵਾਦ ਜੀ।